ਸਾਡੇ ਰੁਜ਼ਗਾਰ ਦਾ ਮਸਲਾ ਨਹੀਂ, ਇਹ ਸਰਕਾਰੀ ਐਜੂਕੇਸ਼ਨ ਨੂੰ ਬਚਾਉਣ ਦਾ, ਉਚੇਰੀ ਸਿੱਖਿਆ ਨੂੰ ਬਚਾਉਣ ਦਾ ਮਸਲਾ ਹੈਗਾ। ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਬਾਰ-ਬਾਰ ਕਹਿੰਦਾ ਕਿ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਇਹ ਕਦੇ ਮਹਿੰਦਰ ਸਿੰਘ ਦਾ ਮੁੰਡਾ ਹੋਇਆ ਕਰਦਾ ਸੀ। ਜਦੋਂ ਪੋਲੀਟੀਕਲ ਸਿਸਟਮ ਤੇ ਵਿਅੰਗ ਕਰਦਾ ਸੀ, ਉਦੋਂ ਇਹ ਮਾਸਟਰ ਮਹਿੰਦਰ ਸਿੰਘ ਦਾ ਸੱਚੀ ਮੁੱਚੀ ਮੁੰਡਾ ਸੀ, ਪਰ ਹੁਣ ਇਹ ਅੰਬਾਨੀਆਂ, ਅਡਾਨੀਆਂ, ਟਾਟੇ ਬਿਰਲਿਆਂ ਦਾ ਮੁੰਡਾ ਬਣ ਚੁੱਕਾ। ਕੋਈ ਵੀ ਰੁੱਖ ਨਹੀਂਗਾ। ਇਹਨਾਂ ਨੇ ਕਲਰ ਕਲੀਅਰ ਕੱਟ ਕਰਤਾ ਕਿ ਸਾਡੇ ਹੱਥ ਖੜੇ ਆ, ਬਿਊਰੋਕ੍ਰੇਸੀ ਸਾਡੇ ਤੋਂ ਉੱਪਰ ਆ ਗਈ, ਤੇ ਕਹਿ ਰਹੇ ਆ ਕਿ ਬਿਊਰੋਕ੍ਰੇਸੀ ਦੇ ਪੈਰ ਨਹੀਂ ਹੁੰਦੇ। ਇਹ ਕਹਿ ਰਿਹਾ ਪ੍ਰਸ਼ਾਸਨ ਕਿ ਤੁਹਾਡੀ ਸ਼ਹਿ ਦੇ ਉੱਤੇ ਕੋਈ, ਤੁਸੀਂ ਕਿਸੇ ਦੀ ਸ਼ਹਿ ਤੇ ਇੱਥੇ ਬੈਠੇ ਆ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਪ੍ਰਸ਼ਾਸਨ ਨੂੰ, ਜਿਹੜਾ ਮੁੱਖ ਮੰਤਰੀ ਦੀ ਮੀਟਿੰਗ ਤੱਕ ਨਹੀਂ ਦਵਾ ਸਕਦਾ।
ਹੋਊਗਾ। ਵਿਧਾਨ ਸਭਾ ਦੇ ਵਿੱਚ ਹਰਜੋਤ ਬੈਂਸ ਜਿਹੜੇ ਨੇ ਉਹ ਐਲਾਨ ਕਰਕੇ ਗਏ ਨੇ ਵੀ ਅਸੀਂ ਦੋ ਨਵੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਮਾਨਤਾ ਦੇਣ ਜਾ ਰਹੇ ਹਾਂ। ਉਹਨਾਂ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਕੌਣ ਪੜ੍ਹਦਾ ਆ, ਸਭ ਨੂੰ ਪਤਾ ਆ, ਪੂਰੀ ਧਾਂਦਲੀ ਚੱਲਦੀ ਹੈ। ਗਰੀਬ ਦਲਿਤ ਪਰਿਵਾਰਾਂ ਦੇ ਬੱਚਿਆਂ ਨੂੰ ਸਕਾਲਰਸ਼ਿਪ ਦੇ ਨਾਂ ਤੇ ਉੱਥੇ ਜ਼ਬਰਦਸਤੀ ਉਹਨਾਂ ਦੀ ਐਡਮਿਸ਼ਨ ਕਰਵਾਈ ਜਾਂਦੀ ਹੈ ਤੇ ਫਿਰ ਉਹਨਾਂ ਦੀ ਸਕਾਲਰਸ਼ਿਪ ਦੇ ਪੈਸੇ ਖਾਧੇ ਜਾਂਦੇ।
ਵਿਰੋਧੀ ਪਾਰਟੀ ਦੇ ਉੱਪਰ ਕੋਈ ਸ਼ਗੂਫਾ ਛੱਡਣਾ ਹੋਇਆ, ਲੋਕਾਂ ਨੂੰ ਹਸਾਉਣਾ ਹੋਇਆ, ਇਹ ਹਜੇ ਉਸ ਕਮੇਡੀ ਵਾਲੇ ਮੋੜ ਚੋਂ ਬਾਹਰ ਹੀ ਨਹੀਂ ਆਇਆ, ਉਦੋਂ ਇਹ ਕੱਲ੍ਹ ਨੂੰ ਆ ਕੇ ਸੋਸ਼ਲ ਮੀਡੀਆ ਤੇ ਬਹਿ ਜਾਊਗਾ।
ਗਿਆਰਾਂ ਸੌ ਅਠਵੰਜਾ ਪ੍ਰੋਫੈਸਰਾਂ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਅੱਗੇ ਆਪਣੇ ਹੱਕਾਂ ਲਈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅ, ਗੱਲਬਾਤ ਕਰ ਲੈਂਦੇ ਆ ਕਿਉਂਕਿ ਉਹ ਪ੍ਰੋਫੈਸਰ ਅ, ਆਪਣੇ ਛੋਟੇ-ਛੋਟੇ ਬੱਚਿਆਂ ਨਾਲ ਇੱਥੇ ਪ੍ਰਦਰਸ਼ਨ ਕਰਨ ਪਹੁੰਚੇ ਨੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਆ, ਮੈਂ ਸਰਕਾਰੀ ਕਾਲਜ ਹੁਸ਼ਿਆਰਪੁਰ ਵਿਖੇ ਜੌਬ ਕਰਦਾ।
ਕੀ ਕਹਿਣਾ ਚਾਹੋਗੇ, ਜੋ ਸੁਪਰੀਮ ਕੋਰਟ ਦੀਆਂ ਹਦਾਇਤਾਂ ਆਈਆਂ ਨੇ ਪਰ ਪੰਜਾਬ ਸਰਕਾਰ ਤੁਹਾਡਾ ਸਾਥ ਨਹੀਂ ਦੇ ਰਹੀ?
ਪੰਜਾਬ ਸਰਕਾਰ ਨੇ ਸਾਡਾ ਹਾਈ ਕੋਰਟ ਦੇ ਵਿੱਚ ਵੀ ਸਾਥ ਨਹੀਂ ਦਿੱਤਾ ਸੀ। ਇਹ ਭਰਤੀ ਜਦੋਂ ਤੋਂ ਆਈ ਆ, ਉਸ ਤੋਂ ਬਾਅਦ ਸਰਕਾਰ ਬਦਲ ਗਈ ਤੇ ਜਦੋਂ ਇਹ ਕ੍ਰੈਡਿਟ ਬਾਰ ਦੇ ਵਿੱਚ ਪੈ ਗਏ ਕਿ ਸਾਨੂੰ ਇਹਦਾ ਕ੍ਰੈਡਿਟ ਨਹੀਂ ਮਿਲਣਾ ਕਿਉਂਕਿ ਇਹ ਕਾਂਗਰਸ ਦੀ ਭਰਤੀ ਸੀ, ਤਾਂ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ, ਇਹਨਾਂ ਦਾ ਵਹਿਮ ਦੂਰ ਕਰਨਾ ਚਾਹੁੰਦੇ ਹਾਂ, ਇਹ ਕਾਂਗਰਸ ਦੀ ਭਰਤੀ ਨਹੀਂ ਸੀ, ਇਹ ਪੰਜਾਬ ਦੇ ਉਚੇਰੀ ਸਿੱਖਿਆ ਵਿਭਾਗ ਵੱਲੋਂ ਕੱਢੀ ਗਈ ਭਰਤੀ ਸੀ। ਇਹ ਇਹ ਪੰਜਾਬ ਦੇ ਜਿਹੜੇ ਗਰੀਬ ਦਲਿਤ ਪੇਂਡੂ ਵਿਦਿਆਰਥੀ ਜਿਹੜੇ ਸਰਕਾਰੀ ਕਾਲਜਾਂ 'ਚ ਪੜ੍ਹ ਰਹੇ ਆ, ਇਹ ਉਹਨਾਂ ਨੂੰ ਪੜ੍ਹਾਉਣ ਲਈ ਕੱਢੀ ਗਈ ਭਰਤੀ ਸੀ। ਤਾਂ ਅੱਜ ਅਸੀਂ ਛੋਟੇ-ਛੋਟੇ ਬੱਚਿਆਂ ਨਾਲ ਆਪਣੇ ਨਾਲ ਆਏ ਆ, ਅਸੀਂ ਇਹਨਾਂ ਨੂੰ ਨਾਲ ਨਹੀਂ ਲੈ ਕੇ ਆਏ, ਇਹਨਾਂ ਦੇ ਲਈ ਆਏ ਆ, ਇਹ ਸਾਡੇ ਨਾਲ ਆਏ ਨੇ। ਔਰ ਅਸੀਂ ਸਿਰਫ ਆਪਣੇ ਬੱਚਿਆਂ ਲਈ ਨਹੀਂ ਆਏ, ਪੰਜਾਬ ਦੇ ਜਿਹੜੇ ਲੱਖਾਂ ਵਿਦਿਆਰਥੀ ਸਰਕਾਰੀ ਕਾਲਜਾਂ 'ਚ ਜਿਹੜੇ ਆਮ ਘਰਾਂ ਤੋਂ ਆਉਂਦੇ ਆ, ਗਰੀਬ ਘਰਾਂ ਤੋਂ ਆਉਂਦੇ ਆ, ਉਹ ਉਹ ਉੱਥੋਂ ਸਿੱਖਿਆ ਹਾਸਲ ਕਰਦੇ ਆ, ਅਸੀਂ ਉਹਨਾਂ ਦੇ ਲਈ ਅੱਜ ਇੱਥੇ ਪ੍ਰੋਟੈਸਟ ਕਰਨ ਆਏ ਆ। ਇਹ ਸਿਰਫ ਸਾਡੇ ਰੁਜ਼ਗਾਰ ਦਾ ਮਸਲਾ ਨਹੀਂ, ਇਹ ਸਰਕਾਰੀ ਐਜੂਕੇਸ਼ਨ ਨੂੰ ਬਚਾਉਣ ਦਾ, ਉਚੇਰੀ ਸਿੱਖਿਆ ਨੂੰ ਬਚਾਉਣ ਦਾ ਮਸਲਾ ਹੈਗਾ। ਅਸੀਂ ਉਸ ਕਰਕੇ ਇੱਥੇ ਆਏ ਆ। ਇਸ ਮਾਸਟਰ ਦੇ ਮਹਿੰਦਰ ਸਿੰਘ ਦੇ ਮੁੰਡੇ ਨੂੰ ਇਹ ਦੱਸਣ ਆਏ ਆ ਕਿ ਜੇ ਤੇਰਾ ਵਹਿਮ ਹੋਊਗਾ ਕਿ ਤੂੰ ਚੁੱਪ ਕਰ ਜਾਏਗਾ, ਇਸ ਮਸਲੇ ਉੱਪਰ ਕੁਝ ਨਹੀਂ ਬੋਲੇਗਾ, ਤਾਂ ਅਸੀਂ ਵੀ ਚੁੱਪ ਕਰਕੇ ਜਿਹੜਾ ਤੁਸੀਂ ਇਹ ਜਿਹੜਾ ਖੇਡ ਖੇਡਾਂ ਖੇਡ ਰਹੇ ਹੋ, ਅਸੀਂ ਉਹਨਾਂ ਨੂੰ ਬਰਦਾਸ਼ਤ ਕਰ ਲਾਂਗੇ। ਅਸੀਂ ਕੋਈ ਬਰਦਾਸ਼ਤ ਨਹੀਂ ਕਰ ਰਹੇ। ਇੱਕ ਪਾਸੇ ਭਰਤੀ ਰੱਦ ਹੋ ਰਹੀ ਆ, ਦੂਜੇ ਪਾਸੇ ਦੋ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬਿੱਲ ਪਾਸ ਹੋ ਰਹੇ ਆ। ਪਹਿਲਾਂ ਜਿਹੜੀਆਂ ਦੋ ਕੁ ਕਿ ਪਹਿਲਾਂ ਇੱਕ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਸੀ, ਹੁਣ ਤਿੰਨ ਦਰਜਨ ਤੋਂ ਉੱਪਰ ਟੱਪ ਚੁੱਕੀਆਂ। ਤਾਂ ਇਹ ਉਹਨਾਂ ਨੇ ਇਹਨਾਂ ਨੇ ਉਹਨਾਂ ਨੂੰ ਹੋਰ ਜ਼ਿਆਦਾ ਸਪੀਡ ਦਿੱਤੀ ਆ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ। ਇਸੇ ਕਰਕੇ ਅਸੀਂ ਕਹਿੰਦੇ ਆ ਕਿ ਇਹ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਬਾਰ-ਬਾਰ ਕਹਿੰਦਾ ਕਿ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਇਹ ਕਦੇ ਮਹਿੰਦਰ ਸਿੰਘ ਦਾ ਮੁੰਡਾ ਹੋਇਆ ਕਰਦਾ ਸੀ। ਜਦੋਂ ਪੋਲੀਟੀਕਲ ਸਿਸਟਮ ਤੇ ਵਿਅੰਗ ਕਰਦਾ ਸੀ, ਉਦੋਂ ਇਹ ਮਾਸਟਰ ਮਹਿੰਦਰ ਸਿੰਘ ਦਾ ਸੱਚੀ ਮੁੱਚੀ ਮੁੰਡਾ ਸੀ, ਪਰ ਹੁਣ ਇਹ ਅੰਬਾਨੀਆਂ, ਅਡਾਨੀਆਂ, ਟਾਟੇ, ਬਿਰਲਿਆਂ ਦਾ ਮੁੰਡਾ ਬਣ ਚੁੱਕਾ। ਇਹ ਲਵਲੀ ਯੂਨੀਵਰਸਿਟੀ ਦੇ ਜਿਹੜੀ ਹੈਗੀ ਹੈਗੀ ਉਹਦੇ ਮਾਲਕ ਦਾ ਮੁੰਡਾ ਬਣ ਚੁੱਕਾ। ਇਹ ਸੀਯੂ ਘੜੂਆਂ ਯੂਨੀਵਰਸਿਟੀ ਦੇ ਮਾਲਕ ਦਾ ਮੁੰਡਾ ਬਣ ਚੁੱਕਾ ਤੇ ਹੋਰ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਇਹਦੀ ਧੌਣ ਤੇ ਗੋਡਾ ਰੱਖ ਕੇ ਇਹ ਤੋਂ ਬਿੱਲ ਪਾਸ ਕਰਾ ਰਹੀਆਂ, ਇਹ ਉਹਨਾਂ ਯੂਨੀਵਰਸਿਟੀਆਂ ਦੇ ਮਾਲਕਾਂ ਦਾ ਮੁੰਡਾ ਬਣ ਚੁੱਕਾ। ਇਹ ਹੁਣ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਨਹੀਂ ਰਿਹਾ। ਇਸੇ ਕਰਕੇ ਪੰਜਾਬ ਦੇ ਹਜ਼ਾਰ ਪ੍ਰੋਫੈਸਰ ਅੱਜ ਸੜਕ ਦੇ ਉੱਤੇ ਬੈਠੇ ਆ। ਇੱਥੋਂ ਇਹਨਾਂ ਪ੍ਰੋਫੈਸਰਾਂ ਚੋਂ ਇੱਕ ਪ੍ਰੋਫੈਸਰ ਬਲਵਿੰਦਰ ਕੌਰ ਨੇ ਸੁਸਾਈਡ ਕਰ ਲਿਆ। ਸਾਰੇ ਦੇਸ਼ ਦੇ ਵਿੱਚ ਉਹਦੀ ਚਿੱਠੀ ਘੁੰਮੀ, ਉਹਦੇ ਉਸ ਮੰਤਰੀ ਉੱਪਰ ਕੋਈ ਐਕਸ਼ਨ ਨਹੀਂ ਹੋਇਆ, ਕੁਛ ਨਹੀਂ ਇਹਨਾਂ ਨੇ ਕੀਤਾ। ਆ ਵੀ ਜਿਹੜੇ ਬੈਠੇ ਆ ਇੱਥੇ, ਇਹਨਾਂ ਨੇ ਨੌਕਰੀ ਡਾਂਗਾਂ ਖਾ ਕੇ, ਜੇਲ੍ਹਾਂ 'ਚ ਜਾ ਕੇ, ਮਰਨ ਵਰਤ ਰੱਖ ਕੇ, ਭੁੱਖ ਹੜਤਾਲਾਂ ਕਰਕੇ, ਪੱਕੇ ਮੋਰਚੇ ਲਾ ਕੇ ਇਹ ਨੌਕਰੀ ਲਈ ਆ। ਨੌਕਰੀ ਲਈ ਨਹੀਂ, ਨੌਕਰੀ ਕਢਵਾਈ ਵੀ ਇਸੇ ਤਰ੍ਹਾਂ ਸੀ। ਤਾਂ ਇਹ ਭਰਤੀ ਆ ਜਿਹੜੀ, ਅਸੀਂ ਉਸ ਨੂੰ ਬਚਾਉਣ ਦੇ ਲਈ ਅੱਜ ਇੱਥੇ ਖੜੇ ਆ, ਪਰ ਸਰਕਾਰ ਦਾ ਕੋਈ ਵੀ ਰੁੱਖ ਨਹੀਂਗਾ। ਇਹਨਾਂ ਨੇ ਕਲਰ ਕਲੀਅਰ ਕੱਟ ਕਰਤਾ ਕਿ ਸਾਡੇ ਹੱਥ ਖੜੇ ਆ, ਬਿਊਰੋਕ੍ਰੇਸੀ ਸਾਡੇ ਤੋਂ ਉੱਪਰ ਆ ਗਈ ਤੇ ਕਹਿ ਰਹੇ ਆ ਕਿ ਬਿਊਰੋਕ੍ਰੇਸੀ ਦੇ ਪੈਰ ਨਹੀਂ ਹੁੰਦੇ। ਕਦੇ ਕਹਿ ਰਹੇ ਆ ਕਿ ਕਿ ਸਾਨੂੰ ਆ ਜਿਹੜਾ ਪੁਲਿਸ ਪ੍ਰਸ਼ਾਸਨ ਖੜਾ, ਇਹ ਕਹਿ ਰਿਹਾ ਕਿ ਤੁਹਾਡੇ ਪਿੱਛੇ ਕੋਈ ਹੋਰ ਕੰਮ ਕਰ ਰਿਹਾ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਜਿਹੜੇ ਵਿਦਿਆਰਥੀਆਂ ਨੂੰ ਪੜ੍ਹਾਉਣੇ ਆ, ਅਸੀਂ ਕੱਲ ਤਾਂ ਆਏ ਨਹੀਂ ਸੀ, ਅਸੀਂ ਚਾਰ ਦਿਨ ਪਹਿਲਾਂ ਤਾਂ ਆਏ ਨਹੀਂ ਸੀ, ਅਸੀਂ ਤਾਂ ਕਾਲਜਾਂ 'ਚ ਪੜ੍ਹਾ ਰਹੇ ਸੀ। ਗਰੀਬ ਵਿਦਿਆਰਥੀਆਂ ਦੀਆਂ ਛੁੱਟੀਆਂ ਦੇ ਵਿੱਚ ਅਸੀਂ ਐਡਮਿਸ਼ਨਾਂ ਕਰ ਰਹੇ ਸੀ ਕਿ ਗਰੀਬ ਵਿਦਿਆਰਥੀ ਪੜ੍ਹ ਲੈਣ। ਉਹ ਸਾਡੀ ਜ਼ਿੰਮੇਵਾਰੀ ਨਹੀਂ ਹੁੰਦੀ? ਉਹ ਪ੍ਰਾਈਵੇਟ ਕੈਫੇ ਤੋਂ ਵੀ ਫਾਰਮ ਭਰ ਸਕਦੇ ਆ, ਪਰ ਅਸੀਂ ਸਰਕਾਰੀ ਪ੍ਰੋਫੈਸਰ ਸਾਰੀਆਂ ਛੁੱਟੀਆਂ ਗਰਮੀ ਦੀਆਂ ਅਸੀਂ ਕਾਲਜਾਂ 'ਚ ਜਾਂਦੇ ਰਹੇ ਹਾਂ, ਕਦੇ ਰੋਸਟਰ ਵਾਈਜ਼, ਕਦੇ ਰੈਗੂਲਰ ਤੌਰ ਤੇ, ਤੇ ਅਸੀਂ ਤਾਂ ਕਿ ਪੜ੍ਹਾਉਣ ਲਈ। ਤੇ ਇਹ ਕਹਿ ਰਿਹਾ ਪ੍ਰਸ਼ਾਸਨ ਕਿ ਤੁਹਾਡੀ ਸ਼ਹਿ ਦੇ ਉੱਤੇ ਕੋਈ, ਤੁਸੀਂ ਕਿਸੇ ਦੀ ਸ਼ਹਿ ਤੇ ਇੱਥੇ ਬੈਠੇ ਆ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਪ੍ਰਸ਼ਾਸਨ ਨੂੰ, ਜਿਹੜਾ ਮੁੱਖ ਮੰਤਰੀ ਦੀ ਮੀਟਿੰਗ ਤੱਕ ਨਹੀਂ ਦਵਾ ਸਕਦਾ। ਮੁੱਖ ਮੰਤਰੀ ਜਿਹੜਾ ਸਾਨੂੰ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਮੈਂ ਤੁਹਾਨੂੰ ਆਪ ਬੁਲਾਇਆ ਕਰੂੰਗਾ ਫੋਨ ਕਰਕੇ, ਅੱਜ ਅਸੀਂ ਉਹਦੇ ਦਰ ਤੇ ਬੈਠੇ ਆ, ਉਹਨੂੰ ਦਿਸਦੇ ਨਹੀਂਗੇ। ਅਸੀਂ ਜਿਹੜੇ ਆਹ ਜਿਹੜੇ ਇੰਨੇ ਪੜ੍ਹੇ ਲਿਖੇ ਪੀ ਐਚ ਡੀ ਕਰਕੇ ਅਸੀਂ ਇੱਥੇ ਆ ਰੁਲ ਰਹੇ ਹਾਂ, ਇਹ ਮੁੱਖ ਮੰਤਰੀ ਨੂੰ ਦਿਖਦੇ ਨਹੀਂ ਹੈਗੇ। ਜਦੋਂ ਕਿਤੇ ਕੋਈ ਵਿਰੋਧੀ ਪਾਰਟੀ ਦੇ ਉੱਪਰ ਕੋਈ ਸ਼ਗੂਫਾ ਛੱਡਣਾ ਹੋਇਆ, ਲੋਕਾਂ ਨੂੰ ਹਸਾਉਣਾ ਹੋਇਆ, ਇਹ ਹਜੇ ਉਸ ਕਮੇਡੀ ਵਾਲੇ ਮੋੜ ਚੋਂ ਬਾਹਰ ਹੀ ਨਹੀਂ ਆਇਆ, ਉਦੋਂ ਇਹ ਕੱਲ ਨੂੰ ਆ ਕੇ ਸੋਸ਼ਲ ਮੀਡੀਆ ਤੇ ਬਹਿ ਜਾਊਗਾ। ਕੱਲ ਇੱਕ ਚੈਨਲ ਦੇ ਉੱਪਰ ਮੈਂ ਦੇਖ ਰਿਹਾ ਸੀ ਕਿ ਰਾਘਵ ਚੱਢਾ ਪੁੱਛ ਰਿਹਾ ਕਿ ਮੇਰੀਆਂ ਮੁੱਛਾਂ ਮੇਰੇ ਰੱਖੀਆਂ ਸਹੀ ਲੱਗਦੀਆਂ ਕਿ ਨਹੀਂ। ਇਹ ਪੰਜਾਬ ਦਾ ਮੁੱਦਾ ਬਣ ਚੁੱਕਾ। ਜਦੋਂ ਪੰਜਾਬ ਦਾ ਐਡਾ ਮੁੱਦਾ ਇਹੋ ਜਿਹਾ ਬਣ ਜਾਵੇ ਤਾਂ ਗਰਕ ਜਾਣਾ ਚਾਹੀਦਾ ਇਹੋ ਜਿਹੇ ਮੁੱਖ ਮੰਤਰੀ ਨੂੰ, ਇਹੋ ਜਿਹੀ ਸਰਕਾਰ ਨੂੰ। ਵਹਿਮ ਆ ਇਹਨਾਂ ਦਾ ਵਹਿਮ, ਜਿਵੇਂ ਲੋਕਾਂ ਨੇ ਪਹਿਲਾਂ ਰਾਜੇ ਮਹਾਰਾਜੇ ਨਹੀਂ ਛੱਡੇ, ਇਹਨਾਂ ਦਾ ਵਹਿਮ ਸਤਾਈ ਦੇ ਵਿੱਚ ਲੋਕ ਜਲਦੀ ਕੱਢ ਦੇਣਗੇ। ਸ਼ੁਕਰੀਆ ਜੀ।
ਗਿਆਰਾਂ ਸੌ ਅਠਵੰਜਾ ਟੀਚਰਾਂ ਵੱਲੋਂ, ਆਪਦਾ ਪ੍ਰੋਫੈਸਰਾਂ ਵੱਲੋਂ ਪੂਰਾ ਪ੍ਰੋਟੈਸਟ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ? ਪ੍ਰਗਟ ਸਿੰਘ ਦਾ ਵੀ ਬਿਆਨ ਇੱਕ ਤੁਹਾਡੇ ਪੱਖ ਵਰਜ ਆਇਆ।
ਅ, ਪ੍ਰਗਟ ਸਿੰਘ ਨੇ ਪਿਛਲੇ ਸਮੇਂ 'ਚ ਅਸੀਂ ਮੰਨਦੇ ਆ ਵੀ ਉਹਨਾਂ ਨੇ ਭਰਤੀ ਜਦੋਂ ਕਢਵਾਈ ਸੀ ਤੇ ਉਹਨਾਂ ਨੇ ਇਸ ਚੀਜ਼ ਤੇ ਬਹੁਤ ਜ਼ੋਰ ਲਾਇਆ ਸੀ। ਕ੍ਰਿਸ਼ਨ ਕੁਮਾਰ ਉਸ ਟਾਈਮ ਤੇ ਸੈਕਟਰੀ ਸੀਗੇ।
ਹੁਣ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਸਾਡੀ ਭਰਤੀ ਦੇ ਵਿਰੁੱਧ ਆ ਗਿਆ, ਤਾਂ ਉਹਦੇ ਵਿੱਚ ਤਾਂ ਉਹ ਅਧਿਕਾਰੀ ਕ੍ਰਿਸ਼ਨ ਕੁਮਾਰ ਜੀ, ਉਹ ਵੀ ਤਾਂ ਉਹਦੇ ਵਿੱਚ ਸ਼ਾਮਲ ਸੀ। ਸਾਰੀਆਂ ਊਣਤਾਈਆਂ ਉਹਨਾਂ ਦੇ ਵੱਲੋਂ ਰਹਿ ਗਈਆਂ, ਪਰ ਉਹਨਾਂ ਨੂੰ ਤਾਂ ਮੋਟੀਆਂ ਮਲਾਈਆਂ ਵਾਲੇ ਜਿਹੜੇ ਅਹੁਦੇ ਨੇ, ਉਹਨਾਂ ਨੂੰ ਕਦੇ ਵਿੱਤ ਸਕੱਤਰ ਬਣਾ ਦਿੰਦੇ ਨੇ, ਕਦੇ ਹਰਪਾਲ ਚੀਮਾ ਜੀ ਜਿਹੜੇ ਸਾਡੇ ਵਿੱਤ ਮੰਤਰੀ ਨੇ, ਉਹਨਾਂ ਨੂੰ ਵੱਡੇ ਵੱਡੇ ਗੁਲਦਸਤੇ ਦੇ ਕੇ ਸਨਮਾਨਿਤ ਕਰਦੇ ਨੇ। ਜਿਹੜੇ ਵਿਭਾਗ ਦੇ ਵਿੱਚ ਲੋੜ ਪੈਂਦੀ ਹੈ ਕ੍ਰਿਸ਼ਨ ਕੁਮਾਰ ਜੀ ਨੂੰ, ਉਹ ਵਿਭਾਗ 'ਚ ਭੇਜ ਦਿੱਤਾ ਜਾਂਦਾ ਆ। ਉਦੋਂ ਤਾਂ ਉਹ ਬਹੁਤ ਵਧੀਆ ਜਿਹੜੇ ਨੇ ਅਧਿਕਾਰੀ ਬਣ ਜਾਂਦੇ ਨੇ, ਤੇ ਸਾਡੇ ਵਾਲੇ ਮਸਲੇ ਦੇ ਵਿੱਚ ਉਹ ਇੰਨੀਆਂ ਗਲਤੀਆਂ ਕਿਵੇਂ ਛੱਡ ਗਏ? ਅਸਲ ਦੇ ਵਿੱਚ ਗਲਤੀਆਂ ਨਹੀਂ ਨੇ, ਇਹ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਆ ਤਾਂ ਜੋ ਇਹਨਾਂ ਗਲਤੀਆਂ ਨੂੰ ਦਿਖਾਉਣ ਦੀ ਆੜ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਖੁੰਬਾਂ ਵਾਂਗੂ ਇੱਥੇ ਫੈਲਦੀਆਂ ਰਹਿਣ। ਅਸਲ ਦੇ ਵਿੱਚ ਜਦੋਂ ਤੁਸੀਂ ਤਿੰਨ ਚਾਰ ਦਿਨ ਪਹਿਲਾਂ ਦਾ ਸੁਣਿਆ ਹੋਊਗਾ, ਵਿਧਾਨ ਸਭਾ ਦੇ ਵਿੱਚ ਹਰਜੋਤ ਬੈਂਸ ਜਿਹੜੇ ਨੇ ਉਹ ਐਲਾਨ ਕਰਕੇ ਗਏ ਨੇ ਵੀ ਅਸੀਂ ਦੋ ਨਵੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਮਾਨਤਾ ਦੇਣ ਜਾ ਰਹੇ ਹਾਂ। ਉਹਨਾਂ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਕੌਣ ਪੜ੍ਹਦਾ ਆ, ਸਭ ਨੂੰ ਪਤਾ ਆ, ਪੂਰੀ ਧਾਂਦਲੀ ਚੱਲਦੀ ਹੈ। ਗਰੀਬ ਦਲਿਤ ਪਰਿਵਾਰਾਂ ਦੇ ਬੱਚਿਆਂ ਨੂੰ ਸਕਾਲਰਸ਼ਿਪ ਦੇ ਨਾਂ ਤੇ ਉੱਥੇ ਜ਼ਬਰਦਸਤੀ ਉਹਨਾਂ ਦੀ ਐਡਮਿਸ਼ਨ ਕਰਵਾਈ ਜਾਂਦੀ ਹੈ ਤੇ ਫਿਰ ਉਹਨਾਂ ਦੀ ਸਕਾਲਰਸ਼ਿਪ ਦੇ ਪੈਸੇ ਖਾਧੇ ਜਾਂਦੇ ਨੇ। ਪਿਛਲੇ ਸਮੇਂ ਦੇ ਵਿੱਚ ਪੀਪੀਐਸਸੀ ਦੇ ਜਿਹੜੇ ਅਧਿਕਾਰੀ ਰਹੇ ਨੇ, ਉਹਨਾਂ ਤੇ ਇਹਨਾਂ ਪੈਸਿਆਂ ਨੂੰ ਖਾਣ ਦੇ ਇਲਜ਼ਾਮ ਵੀ ਲੱਗਦੇ ਰਹੇ ਨੇ। ਪੀਪੀਐਸਸੀ ਦਾ ਬੜਾ ਇੱਕ ਵੱਡਾ ਤੁਸੀਂ ਜੱਜਮੈਂਟ ਪੜ੍ਹੋ, ਪੀਪੀਐਸਸੀ ਨੂੰ ਵੱਡੀ ਇੱਕ ਅਜਿਹੀ ਸੰਸਥਾ ਬਣਾ ਕੇ ਪੇਸ਼ ਕੀਤਾ ਆ ਜਿਹੜੀ ਬੜੀ ਚਰਿੱਤਰਵਾਨ ਤੇ ਬੜੀ ਤੁਸੀਂ ਕਹਿ ਲਓ ਵੀ ਆਦਰਸ਼ ਜਿਹੜੀ ਸੰਸਥਾ ਆ। ਤਾਂ ਪੰਜਾਬ ਦੇ ਇਤਿਹਾਸ ਦੇ ਵਿੱਚ ਪਿਛਲੇ ਵੀਹ ਸਾਲਾਂ ਤੋਂ ਪੀਪੀਐਸਸੀ ਨੇ ਹੀ ਸਭ ਤੋਂ ਵੱਧ ਕਰਪਸ਼ਨਾਂ ਕਰੀਆਂ। ਰਵੀ ਸਿੱਧੂ ਵਾਲਾ ਕੇਸ ਜਿਹੜਾ ਸੀ, ਉਹ ਪੀਪੀਐਸਸੀ ਦੇ ਸਮੇਂ ਦੇ ਵਿੱਚ ਹੋਇਆ। ਆ ਪਟਵਾਰੀਆਂ ਦੀ ਭਰਤੀ ਦੇ ਵਿੱਚ ਕੇਸ ਵਾਲਾ ਕਰਪਸ਼ਨ ਦਾ ਪੀਪੀਐਸਸੀ ਦੇ ਉਹਦੇ ਵਿੱਚ ਹੋਇਆ। ਪ੍ਰਗਟ ਸਿੰਘ ਤਾਂ ਬੜੇ ਸਾਫ਼ ਤਰੀਕੇ ਦੇ ਨਾਲ ਇਹ ਗੱਲ ਕਹਿ ਰਹੇ ਨੇ ਵੀ ਜੇ ਅਸੀਂ ਇਹਦੇ ਵਿੱਚ ਇੰਟਰਵਿਊ ਰੱਖਦੇ ਤਾਂ ਕਰਪਸ਼ਨ ਹੋਣ ਦੇ, ਨੈਪੋਟਿਜ਼ਮ ਹੋਣ ਦੇ ਸਭ ਤੋਂ ਵੱਧ ਚਾਂਸ ਸੀ, ਇਸ ਕਰਕੇ ਅਸੀਂ ਇਹ ਨਹੀਂ ਰੱਖੀ। ਯੂਜੀਸੀ ਦਾ ਇਹਨਾਂ ਨੇ ਹਵਾਲਾ ਦਿੱਤਾ ਵੀ ਯੂਜੀਸੀ ਕਹਿੰਦੀ ਹੈ ਵੀ ਇੰਟਰਵਿਊ ਲੈ ਕੇ ਜਿਹੜਾ ਆ ਉਹ ਬੰਦਿਆਂ ਨੂੰ ਭਰਤੀ ਕਰਨਾ ਚਾਹੀਦਾ ਆ, ਤਾਂ ਫਿਰ ਇਹਨਾਂ ਨੂੰ ਯੂਜੀਸੀ ਨੂੰ ਸਵਾਲ ਕਰਨਾ ਚਾਹੀਦਾ ਆ ਵੀ ਇਹ ਸਹਾਇਕ ਪ੍ਰੋਫੈਸਰਾਂ ਨੂੰ ਜਦੋਂ ਯੂਜੀਸੀ ਨੇ ਐਲੀਜੀਬਿਲਟੀ ਦੇ ਸਰਟੀਫਿਕੇਟ ਜਾਰੀ ਕੀਤੇ ਸੀ, ਉਸ ਤੋਂ ਪਹਿਲਾਂ ਯੂਜੀਸੀ ਨੇ ਇੰਟਰਵਿਊ ਕਿਉਂ ਨਹੀਂ ਲਈ? ਜੇ ਇੰਨਾ ਹੀ ਇੰਟਰਵਿਊ ਦਾ ਪੱਖ ਜ਼ਰੂਰੀ ਸੀ ਤਾਂ ਯੂਜੀਸੀ ਨੂੰ ਵੀ ਇੰਟਰਵਿਊ ਲੈਣ ਤੋਂ ਬਾਅਦ ਸਰਟੀਫਿਕੇਟ ਜਾਰੀ ਕਰਨੇ ਚਾਹੀਦੇ ਸੀ। ਸੋ ਇਹ ਪੱਖ ਜਿਹੜੀਆਂ ਨੇ ਮਨਘੜਤ ਗੱਲਾਂ ਨੇ, ਇਹ ਸਰਕਾਰੀ ਸਿੱਖਿਆ ਨੂੰ ਖੂੰਜੇ ਲਾਣ ਤੇ ਖਤਮ ਕਰਨ ਦੀਆਂ ਜਿਹੜੀਆਂ ਸਰਕਾਰ ਦੀਆਂ ਚਾਲਾਂ ਨੇ।
ਗਿਆਰਾਂ ਸੌ ਅਠਵੰਜਾ ਟੀਚਰਾਂ ਪ੍ਰੋਫੈਸਰਾਂ ਵੱਲੋਂ ਆਪਣਾ ਰੋਸ ਪ੍ਰਦਰਸ਼ਨ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਲਗਾਇਆ ਜਾ ਰਿਹਾ। ਤੁਸੀਂ ਤਸਵੀਰਾਂ ਵਿੱਚ ਦੇਖਦੇ ਹੋ ਕਿਸ ਤਰ੍ਹਾਂ ਵਰ੍ਹਦੇ ਮੀਂਹ ਦੇ ਵਿੱਚ ਇਹ ਆਪਣਾ ਪ੍ਰੋਟੈਸਟ ਕਰ ਰਹੇ ਨੇ। ਤੁਸੀਂ ਦੇਖਦੇ ਰਹੋ Desh Duniya, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।